Obrigado. <laughs> ਮੋਰਚਾ ਕੈਸਾ ਹੋ ਬਾਬੂ ਜੀ ਅੱਗੇ ਬੜੋ ਹਮ ਤੁਹਾਡੇ ਸਾਥ ਹੈ ਬਾਬੂ ਜੀ ਅੱਗੇ ਬੜੋ ਹਮ ਤੁਹਾਡੇ ਸਾਥ ਹੈ ਜੀਪੀ ਮਹਿਲਾ ਮੋਰਚਾ ਜਿੰਦਾਬਾਦ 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 ਭਾਰਤੀ ਜਨਤਾ ਪਾਰਟੀ ਜਿੰਦਾਬਾਦ ਸਨੇਵ ਸਿੰਘ ਬਾਬੂ ਜਿੰਦਾਬਾਦ ਸਨੇਵ ਸਿੰਘ ਬਾਬੂ ਜਿੰਦਾਬਾਦ ਰਾਸੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਅੱਜ ਸਾਡੇ ਜਿਹੜੇ ਲੋਕ ਸਭਾ ਦੇ ਹਲਕਾ ਦੇ ਮੈਂਬਰ ਪਾਰਲੀਮੈਂਟ ਅਸੀਂ ਉਹਨਾਂ ਨੂੰ ਕਹਾਂਗੇ ਵੀ ਚੁਣੇ ਗਏ ਅੱਜ ਪਠਾਨਕੋਟ ਦੀ ਜਨਤਾ ਉਹਨਾਂ ਦੀ ਜਿੱਤ ਨੂੰ ਨਿਸ਼ਚਿਤ ਕਰਨ ਜਾ ਰਹੀ ਹੈ ਜਨਤਾ ਦੇ ਵਿੱਚ ਜਨੂਨ ਹੈ ਤੇ ਮੇਰੇ ਹਿਸਾਬ ਨਾਲ ਲੱਖਾਂ ਦੀ ਤਦਾਦ ਦੇ ਨਾਲ ਤੇ ਹਜ਼ਾਰਾਂ ਦੀ ਤਦਾਦ ਦੇ ਨਾਲ ਗੱਡੀਆਂ ਦਾ ਕਾਫਲਾ ਉਹਨਾਂ ਨੂੰ ਆਸ਼ੀਰਵਾਦ ਦੇਣ ਪ੍ਰਧਾਨਗੋਰਦੋ ਗੁਰਦਾਸਪੁਰ ਤੱਕ ਜਾ ਰਿਹਾ ਹੈ ਭਾਰੀ ਜਨੂਨ ਹੈ ਦਿਨੇਸ਼ ਸਿੰਘ ਬੱਬੂ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਉਹਨਾਂ ਦੀ ਸਰਕਾਰ ਬਣਾਉਣ ਵਾਸਤੇ ਅਬ ਕੀ ਵਾਰ 400 ਪਾਰ ਦਾ ਨਾਰਾ ਜੜਾ ਉਹਨੂੰ ਸਰਕਾਰ ਕਰਨ ਜਾ ਰਹੀ ਹੈ ਜਨਤਾ ਇਹਨੂੰ ਵੇਖੋ ਲੋਕਲ ਕੈਂਡੀਡੇਟ ਹੀ ਹੈ ਲੋਕਾਂ ਨੇ ਆਈਐਸਆਈ ਮਾਰਕ ਮੈਂ ਦੱਸਿਆ ਲੋਕਾਂ ਨੇ ਤਿੰਨ ਤਿੰਨ ਵਾਰੀ 15 20 ਸਾਲ ਤੋਂ ਟੈਸਟ ਕਰ ਰਿਹਾ ਇੱਕ ਜਿਹੜੇ ਹੈ ਉਹ ਹੁਣੇ ਆਏ ਆ ਉਹ ਚਾਈਨੀਜ਼ ਆਈਟਮ ਹੈ ਪਤਾ ਨਹੀਂ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ ਇੱਕ ਵਾਰੀ ਟੈਸਟ ਹੋ ਗਏ ਦੂਜੀ ਵਾਰੀ ਪਤਾ ਨਹੀਂ ਚੱਲੇਗਾ ਕਿ ਨਹੀਂ ਚੱਲੇ ਇੱਥੇ ਤਿੰਨ ਤਿੰਨ ਵਾਰ ਚਾਰ ਚਾਰ ਵਾਰ ਟੈਸਟ ਹੋ ਗਏ 20 20 ਸਾਲ ਤੋਂ ਲੋਕਾਂ ਨੇ ਦੁੱਖ ਸੁੱਖ ਸਾਂਝਾ ਕੀਤਾ ਦਾ ਵਿਸ਼ਵਾਸ ਹੈ ਜਨਤਾ ਦੇ ਵਿਸ਼ਵਾਸ ਦੇ ਨਾਲ ਜ਼ਮੀਨ ਦੇ ਉੱਤੇ ਉਤਰੇ ਆ ਤੇ ਇੱਕ ਤਰਫਾ ਮੱਤ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਪੈਣ ਜਾ ਰਿਹਾ ਤੇ ਲੱਖਾਂ ਦੀ ਲੀਡ ਦੇ ਨਾਲ ਦਿਨੇਸ਼ ਸਿੰਘ ਬੱਬੂ ਜੀ ਜਾਰੇ ਉਹ ਜਿੱਤ ਦੀ ਤਰਫ ਅਗਰਸਰ ਹੋ ਰਹੀ ਹੈ ਉਹ ਅੱਜ ਦੇ ਭਗਵਾਨ ਦਾ ਅਸ਼ੀਰਵਾਦ ਲੈ ਕੇ ਨਾ ਜੀ ਮੈਂ ਨਾਮਿਨੇਸ਼ਨ ਕਰ ਲਿਆਗਾ ਮੈਂ ਔਰ ਸਭੇ ਸਾਰੇ ਲੋਕ ਜਿਹੜੇ ਨੇ ਆਸ਼ੀਰਵਾਦ ਦੇਣਾ ਆਪਣੇ ਜੁਜਾਨਪੁਰ ਦੇ ਪਖਾਨ ਗੁਰ ਦੇ ਜਿਹਨਾਂ ਦੇ 9 ਦੇ 9 ਉਧਾਰਵਾਦ ਦੇ ਲੋਕ ਜਿਹੜੇ ਨੇ ਉਹ ਅੱਜ ਆਸ਼ੀਰਵਾਦ ਦੇਣ ਆਏ ਹਨ ਤੇ ਪ੍ਰਭੂ ਦੀ ਕਿਰਪਾ ਨਾਲ ਇਹ ਜਨਾਬ ਇਹ ਜੀਤ ਹਾਸਲ ਤੇ ਸ਼ਕਤੀ ਪ੍ਰਦਰਸ਼ਨ ਲਗ ਲੋਕ ਆਪੇ ਆਏ ਨਾ ਸ਼ਕਤੀ ਪ੍ਰਦਰਸ਼ਨਾਂ ਬਾਰੇ ਗੱਲ ਕੋਈ ਨਹੀਂ ਕਿਦੀ ਆਪਣੀ ਫਾਈਟ ਕਿਤੇ ਨਾਲ ਲੜਦੇ ਹੋ ਤੁਸੀਂ ਦੇਖੋ ਆਪਣੀ ਕਿਸੇ ਨਾਲ ਫਾਈਟ ਨਹੀਂ ਅਸੀਂ ਤਾਂ ਭਾਜਪਾ ਦਾ ਵਰਕਰ ਜਿਹੜਾ ਮਿਹਨਤ ਕਰਦਾ ਹੈ ਬੀਜੇਪੀ ਦਾ ਵਰਕਰ ਅੱਜ ਬਹੁਤ ਮਿਹਨਤ ਕਰ ਰਿਹਾ ਤਾਂ ਯਾਦ ਕਰੋ ਜਦੋਂ 2007 ਨੂੰ ਪਹਿਲੀ ਵਾਰ ਟਿਕਟ ਮਿਲੀ ਹੈ ਉਦੋਂ ਵੀ ਬੀਜੇਪੀ ਦੇ ਵਰਕਰ ਨੇ ਚੋਣ ਜੜਾ ਜਤਾਇਆ ਸੀ ਤੇ ਅੱਜ ਪਾਰਟੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ ਕੋਈ ਬੈਨੀਫਿਟ ਨਹੀਂ ਮਿਲੇਗਾ ਤੁਹਾਨੂੰ 100% ਬੈਨੀਫਿਟ ਮਿਲੇਗਾਔਰ ਦੇਖੋ ਗੱਲ ਅੱਜ ਬਹੁਤ ਹੁਸਾ ਹੈ ਵਰਕਰ ਚ ਯਾਰ ਜਿਹੜੇ ਕਿਸਾਨ ਕੋਲ ਕਰਦੇ ਆ ਆਪਾਂ ਆਪਾਂ ਬੈਠ ਕੇ ਗੱਲ ਕਰੀਏ ਆਪਾਂ ਲੋਕਾਂ ਨੂੰ ਤੁਹਾਡਾ ਕੀ ਜਣਾਉਣ ਦੇ ਬਾਰੇ ਕੋਈ ਕਿਸਾਨ ਵੀ ਆਪਣੇ ਭਰਾ ਨੂੰ ਠੀਕ ਹੈ ਨਾ ਮੈਂ ਦੋ ਤਿੰਨ ਬੈਠੇ ਵੀ ਆਣਾਗਾ ਕੋਈ ਐਸੀ ਗੱਲ ਨਹੀਂ ਇਸ ਗੱਲਾਂ ਦੀ ਗੱਲ ਆਈ ਕਿ ਰੱਖਣ ਦੇ ਬਾਰੇ ਰੱਖਾ ਰਹੇ ਨੇ